ਲਓ ਵੀ ਮਿੱਤਰੋ, ਜਿਹੜੇ ਭਰਾ ਨੀਲੀ ਬੱਚੀ ਭਾਲਦੇ ਆ ਤਾਂ ਪੂਰੇ ਟੌਪ ਦੀ ਬੱਚੀ ਲਿਆਤੀ, ਜਿਹਦਾ ਪਿਓ ਵੀ ਚੈਂਪੀਅਨ ਆ ਤੇ ਬੱਚੀ ਵੀ ਪੂਰੀ ਕੁਆਲਿਟੀ 'ਚ ਆ। ਗਰਦਨ ਵਾਲੇ ਪੱਖੋਂ ਲਾ ਲਓ, ਲੱਤ ਦੀ ਨਲੀ ਲਾ ਲਈਏ ਆਪਾਂ, ਹਾਈਟ ਵਾਲੇ ਪੱਖੋਂ ਲਾ ਲਈਏ ਤੇ ਬਰੀਕੀ ਬਰੂਕੀ ਲਾ ਲਈਏ। ਪਹਿਲਾਂ ਤਾਂ ਸਵਾਗਤ ਆ ਸਾਰੇ ਦੋਸਤਾਂ ਦਾ ਬਾਬਾ Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦੇ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਦੋਸਤੋ, ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਆ। ਅੱਜ ਵਛੇਰੀ ਲੈ ਆਏ ਬਹੁਤ ਚੰਗੀ। ਜਿਹੜੇ ਭਰਾ ਦਾ ਲਾਂਭਾ ਜਿਹਾ ਹੁੰਦਾ ਸੀ ਬਾਈ ਚੰਗੀ ਵਛੇਰੀ ਚਾਹੀਦੀ ਹੈ, ਨੀਲੇ ਰੰਗ ਦੀ ਚਾਹੀਦੀ, ਤਾਂ ਆਹ ਬੱਚੀ ਦੇਖ ਲਓ ਦੋਸਤੋ, ਚੰਗੀ ਆ। ਪਹਿਲਾਂ ਤਾਂ ਧੰਨਵਾਦੀ ਆ ਤੁਹਾਡੇ, ਰਾਤ ਜਿਹੜੀ ਵੀਡੀਓ ਪਾਈ ਸੀ, ਵੀਡੀਓ ਪਾਉਣ ਸਾਰੀ ਪੰਜ ਮਿੰਟਾਂ 'ਚ ਘੋੜਾ ਸੇਲ ਹੋ ਗਿਆ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਨੇ ਇੰਨਾ ਪਿਆਰ ਦਿੰਦੇ। ਉਮੀਦ ਆ ਅੱਜ ਆਹ ਬੱਚੀ ਨੂੰ ਵੀ ਪੂਰਾ ਚੰਗਾ ਪਿਆਰ ਮਿਲੂ ਤੁਹਾਡਾ। ਤੇ ਬਾਕੀ ਜੇ ਵੀਡੀਓ ਪਸੰਦ ਆਈ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ, ਕਿਉਂਕਿ ਉਹ ਭਰਾਵਾਂ ਤਾਈਂ ਪਹੁੰਚ ਜਿਹਨੂੰ ਨੀਲੀ ਬੱਚੀ ਚਾਹੀਦੀ, ਛੋਟੀ ਬੱਚੀ ਭਾਲਦੇ, ਸੱਤ ਅੱਠ ਮਹੀਨਿਆਂ ਦੀ ਬੱਚੀ ਭਾਲਦੇ ਆ ਜੀ, ਕਿਉਂਕਿ ਫੋਨ ਆਉਂਦੇ ਬਾਈ ਛੋਟੀ ਬੱਚੀ ਲੈਣੀ ਹੈ ਨਾ, ਤਾਂ ਆਹ ਬੱਚੀ ਦੇਖ ਲਓ, ਕੁਆਲਿਟੀ 'ਚ ਵੀ ਪੂਰੀ ਆ, ਨਖਰਾ, ਹੁਸਨ, ਸੁਹੱਪਣ ਸਾਰੀਆਂ ਚੀਜ਼ਾਂ ਪ੍ਰੋਪਰ ਆ, ਕਹਿ ਸਕਦੇ ਹਾਂ ਆਪਾਂ ਪਰਫੈਕਟ ਆ ਇੱਕ ਹਿਸਾਬ ਦੀ ਬੱਚੀ, ਤੇ ਖਾਨਦਾਨ ਵੀ ਪੂਰਾ ਪਰਫੈਕਟ ਆ। ਸਾਰੀ ਡਿਟੇਲ ਦਵਾਂਗੇ, ਬਸ ਚੈਨਲ ਨਾਲ ਜੁੜੇ ਰਹੋ। ਤੇ ਜੇ ਤੁਸੀਂ ਵੀ ਜਾਇਜ਼ ਮੁੱਲ ਵਿੱਚ ਜਾਨਵਰ ਭਾਲਦੇ ਹੋ ਤਾਂ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ ਤੇ ਨੋਟੀਫਿਕੇਸ਼ਨ ਔਨ ਕਰ ਲਿਓ, ਕਿਉਂਕਿ ਕਈ ਵਾਰ ਵੀਡੀਓ ਆਉਂਦੀ ਆ ਬਾਅਦ 'ਚ ਇੱਕ ਅੱਧਾ ਦਿਨ ਬਾਅਦ, ਫਿਰ ਉਦੋਂ ਨੂੰ ਤੁਹਾਡਾ ਲਾਂਭਾ ਹੁੰਦਾ ਬਾਈ ਯਾਰ ਵੀਡੀਓ ਨਾਲ ਦੀ ਨਾਲ ਹੀ ਸੇਲ ਹੋਊਗੀ। ਤੇ ਆਜੋ ਵੱਧਦੇ ਹਾਂ ਵੀਡੀਓ ਵੱਲ, ਦਿੰਦੇ ਹਾਂ ਡਿਟੇਲ। ਦੋਸਤੋ, ਨੀਲੀ ਬੱਚੀ ਆ, ਸੱਤ ਅੱਠ ਮਹੀਨੇ ਦੀ ਉਮਰ ਆ, ਬਾਲ ਭੌਰੀਆਂ ਦੀ, ਹੱਡਾਂ ਪੈਰਾਂ ਦੀ ਪੂਰੀ ਸਾਫ਼ ਆ। ਆ ਜਿਹੜਾ ਉਰਲੇ ਪਾਸੋਂ ਲਿਬੜੀ ਦਿਖਦੀ ਪੀਲਾ ਪੰਜ ਆ, ਇਹਦੇ ਲਿੱਦ ਲੁੱਦ ਪਹਿਲਾਂ ਲਿਬੜੀ ਆਈ ਸੀ ਤੇ ਜਦੋਂ ਨਵਾਈ, ਤੁਹਾਨੂੰ ਪਤਾ ਹੀ ਨਵਾਉਣ ਤੋਂ ਇੱਕੋ ਦਮ ਨਹੀਂ ਲਹਿੰਦੀ, ਨਵਾ ਕੇ ਵੀਡੀਓ ਬਣਾ ਲਈ ਇਹਦੀ। ਹਿੱਕ ਹੁੱਕ ਦੇਖੋ ਤੇ ਲੱਤ ਦੀ ਨਲੀ ਚੈੱਕ ਕਰੋ, ਹਾਈਟ ਚੰਗੀ ਕੱਢੂ ਬੱਚੀ ਦੀ, ਮਾਂ ਦੀ ਹਾਈਟ ਸੋਹਣੀ ਆ ਤੇ ਬਾਪ ਦੀ ਵੀ ਚੰਗੀ ਆ। ਤੇ ਬਾਪ ਬਾਰੇ ਗੱਲ ਕਰੀਏ ਤਾਂ ਦੋਸਤੋ, ਇਹਦਾ ਬਾਪ ਹਰਿਆਣੇ 'ਚ ਖੜਾ, ਹਨੂੰਮਾਨਗੜ੍ਹ ਸ਼ੋਅ ਦਾ ਚੈਂਪੀਅਨ ਰਿਹਾ ਹੋਇਆ। ਮੈਂ ਨਾਂ ਭੁੱਲ ਗਿਆ, ਨਾਂ ਤੁਹਾਨੂੰ ਪਤਾ ਲੈ ਦਾਂਗੇ, ਮਾਲਕਾਂ ਦਾ ਨੰਬਰ ਹੀ ਦੇ ਦਾਂਗੇ, ਜਿੱਥੇ ਜੰਮੀ ਪਲੀ ਚਾਹੇ ਆਪਦਾ ਕਨਫਰਮ ਕਰ ਲਿਓ। ਤੇ ਬਾਕੀ ਦੇਮਨ ਲੱਗੀ ਹੋਈ ਹੈ ਬੱਚੀ ਤੇ ਬਾਲ ਭੌਰੀਆਂ ਸਾਫ, ਹੱਡਾਂ ਪੈਰਾਂ ਦੀ ਸਾਫ, ਖੜਨੀ ਖੁੜਨੀ ਬਹੁਤ ਚੰਗੀ ਆ। ਕੁਆਲਟੀਆਂ ਤਾਂ ਮਾਰਵਾੜੀ ਵਾਲੀਆਂ, ਕੰਨ ਕੰਡੀਸ਼ਨ ਦੇਖ ਲਓ, ਚੰਗਾ ਕੰਨ ਲੱਗਿਆ ਹੋਇਆ ਤੇ ਗਰਦਨ ਦੀ ਨੈਕ ਪ੍ਰੋਫਾਈਲ ਦੇਖੋ ਕਿੰਨੀ ਸੋਹਣੀ ਆ। ਮਣੀਆਂ ਮੁਣੀਆਂ ਬਹੁਤ ਜ਼ਿਆਦਾ ਪਤਲਾ, ਐਂ ਨਹੀਂ ਵੀ ਗਰਦਨ ਥੱਲੇ ਨੂੰ ਸਿੱਟ ਕੇ ਤੁਰ ਪੂ, ਧੌਣ ਧੂਣ ਤਾਂ ਪੂਰੀ ਅਕੜਾ ਕੇ ਤੁਰਦੀ ਆ। ਲੈਂਥ ਲੁੰਥ ਵੀ ਸੋਹਣੀ ਆ, ਹੱਡਾਂ ਪੈਰਾਂ ਦੀ ਵੀ ਖੁੱਲ੍ਹੀ ਆ। ਮੰਨ ਲਓ ਪੂਰੀ ਚੰਗੀ ਬਣਨ ਵਾਲੀ ਵਛੇਰੀ ਦੀ, ਹਜੇ ਤਾਂ ਉਮਰ ਹੀ ਸੱਤ ਅੱਠ ਮਹੀਨੇ ਹੋਈ ਆ, ਜਦੋਂ ਘੋੜੀ ਬਣ ਕੇ ਤਿਆਰ ਹੋ ਗਈ ਪੂਰੀ ਚੰਗੀ ਬਣੂ। ਬਾਕੀ ਮੇਨ ਗੱਲ ਆ ਜਿਹੜੀ ਬਾਲ ਭੌਰੀਆਂ ਤੋਂ ਲੈ ਕੇ ਹੱਥਾਂ ਪੈਰਾਂ ਦੀ ਐਨ ਪੂਰੀ ਸਾਫ਼, ਜਾਇਜ਼ ਮੁੱਲ ਦੀ, ਮਾਰਕੀਟ ਨਾਲੋਂ ਪੂਰਾ ਸਸਤੀ ਮਿਲੂ ਤੁਹਾਨੂੰ। ਤੇ ਨੰਬਰ ਆਪਾਂ ਸਕਰੀਨ ਤੇ ਬੋਲ ਦਿੰਦੇ ਹਾਂ ਤੁਹਾਨੂੰ, ਜੇ ਤੁਹਾਡੇ ਪਸੰਦ ਹੋਈ ਤਾਂ ਸੰਪਰਕ ਕਰ ਲਿਓ, ਬਾਹਠ ਤਿੰਨ ਸੌ ਇਕਾਨਵੇਂ ਚੁਰੰਜਾ ਪੰਜ ਚੁਤਾਲੀ, ਅਠਾਨਵੇਂ ਪੰਜ ਪਚਵੰਜਾ, ਉਨਾਨਵੇਂ ਜ਼ੀਰੋ ਸਤਾਰਾਂ। ਦੋਸਤੋ, ਦੋਨੇ ਨੰਬਰ ਦੇ ਤੇ ਤੁਹਾਨੂੰ ਕੋਈ ਡਿਟੇਲ ਇਹਦੀ ਰਹਿ ਗਈ ਹੋਈ ਵੀਡੀਓ 'ਚ ਦੱਸਣ ਵਾਲੀ, ਆਹ ਨੰਬਰਾਂ 'ਤੇ ਡਿਟੇਲ ਲੈ ਲਿਓ, ਰੇਟ ਦਾ ਪਤਾ ਲੈ ਲਿਓ, ਫੋਨ 'ਤੇ ਆਪਦਾ ਰੇਟ ਕਰਕੇ ਚਾਹੇ ਦੇਖਣ ਆ ਜਾਇਓ ਜੇ ਤੁਹਾਡੇ ਹਿਸਾਬ ਸਿਰ ਬਹਿੰਦਾ ਹੋਇਆ, ਪਰ ਉਮੀਦ ਆ ਵੀ ਮਾਰਕੀਟ ਨਾਲੋਂ ਸਸਤੀ ਆ। ਧੰਨਵਾਦ।